ਸਤਿ ਸ਼੍ਰੀ ਅਕਾਲ ਵੀਰ ਜੀ ਸਾਰੇ ਵੀਰਾਂ ਨੂੰ, Sandeep dairy farm ਤੁਹਾਡਾ ਬਹੁਤ ਬਹੁਤ welcome ਹੈ ਜੀ। ਤੇ ਪੱਡੇ ਪਹੁੰਚ ਚੁੱਕੇ ਆ ਬਾਈ ਸਰਵਨ ਸਿੰਘ ਕੋਲੋਂ ਜੀ। ਅੱਜ ਵੀ ਬਾਈ ਕੋਲ ਕੋਈ ਹੈਗੇ 7-8 ਲੱਖ ਦੇ ਨਾਲ ਗਾਵਾਂ ਵੀ, ਨਾਲ ਜਰਸੀ ਹੈ ਜੀ। ਤੇ ਬਾਕੀ ਆਪਾਂ ਬਾਈ ਜੀ ਨਾਲ ਗੱਲਬਾਤ ਕਰਦੇ ਆ। ਬਾਈ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਹੋਰ ਬਾਈ ਜੀ?
ਹੋਰ ਸਭ ਠੀਕ ਠਾਕ?
ਸਭ ਠੀਕ ਹੈ ਬਾਈ ਜੀ।
ਵਧੀਆ, ਚਲੋ ਸ਼ੁਕਰ। ਹੋਰ ਪਰਿਵਾਰ ਸਭ ਠੀਕ ਆ ਨਾ?
ਮੇਰਾ ਮੇਰਾ ਹੈ ਬਾਈ ਜੀ।
ਚਲੋ ਵਧੀਆ ਚਾਹੀਦਾ। ਪਹਿਲਾਂ ਫਤਿਹ ਦੀ ਸਾਂਝ ਪਾਈਏ।
ਹਾਂਜੀ ਹਾਂਜੀ, ਬਿਲਕੁਲ ਜੀ।
ਸਾਰੇ ਵੀਰਾਂ, ਭੈਣਾਂ, ਭਰਾਵਾਂ, ਬਜ਼ੁਰਗਾਂ ਨੂੰ, ਦੇਸਾਂ ਵਿਦੇਸਾਂ 'ਚ ਰਹਿੰਦਿਆਂ ਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।
ਪਿਆਰ ਭਰੀ ਸਤਿ ਸ਼੍ਰੀ ਅਕਾਲ।
ਆਸ ਕਰਦੇ ਹਾਂ, ਧੰਨ ਧੰਨ ਸ੍ਰੀ ਗੁਰੂ ਰਾਮਦਾਸ ਜੀ ਅੱਗੇ ਅਰਦਾਸ ਕਰਦੇ ਹਾਂ, ਪ੍ਰਮਾਤਮਾ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ।
ਬਿਲਕੁਲ ਜੀ, ਬਿਲਕੁਲ।
ਚੜ੍ਹਦੀ ਕਲਾ ਤੇ ਸੰਦੀਪ ਜੀ ਸਾਰਾ ਕੁਝ ਆ।
ਬਿਲਕੁਲ ਜੀ।
ਤੇ ਹਰ ਵੇਲੇ ਸਵੇਰੇ ਉੱਠਦਿਆਂ ਹੀ ਪਹਿਲਾਂ ਹਰ ਪਰਿਵਾਰ ਦੀ ਹਰ ਜੀਅ ਦੀ ਚੜ੍ਹਦੀ ਕਲਾ ਹੀ ਮੰਗੀ ਦੀ ਆ।
ਹਾਂਜੀ ਹਾਂਜੀ।
ਤੇ ਬਾਕੀ ਸੰਦੀਪ ਜੀ ਆਪਣਾ ਇੱਕੋ ਹੀ ਮੈਸੇਜ ਹੁੰਦਾ ਵਾ, ਮਾਂ ਪਿਓ ਦੀ ਸੇਵਾ ਕਰੋ, ਸਤਿਕਾਰ ਕਰੋ। ਜਿਹੜੇ ਮਾਂ ਪਿਓ ਦਾ ਸੇਵਾ ਸਤਿਕਾਰ ਵਾਲਾ ਆਗਿਆਕਾਰ ਆ, ਉਹ ਮਾਂ ਪਿਓ ਕਦੀ ਬਜ਼ੁਰਗ ਨਹੀਂ ਹੁੰਦੇ, ਉਹ ਸਦਾ ਹੀ ਜਵਾਨ ਰਹਿੰਦੇ ਆ।
ਨਹੀਂ ਜੀ। ਬਿਲਕੁਲ।
ਨਹੀਂ ਆ ਤਾਂ ਤੁਸੀਂ ਕਰਕੇ ਵੇਖ ਲਓ।
ਹਾਂਜੀ।
ਮਾਂ ਪਿਓ ਉਦੋਂ ਹੀ ਬਜ਼ੁਰਗ ਹੁੰਦਾ ਵਾ ਜਦੋਂ ਕੋਈ ਬੱਚਿਆਂ ਤੋਂ ਥੋੜਾ ਦੁਖੀ ਹੁੰਦਾ, ਟੈਨਸ਼ਨਾਂ ਨਾਲ।
ਉਹ ਫਿਰ ਟੈਨਸ਼ਨ ਲੈਣ ਲੱਗ ਜਾਂਦੇ। ਬਿਲਕੁਲ ਜੀ।
ਉੱਦਾਂ ਮਾਂ ਪਿਓ ਕਦੀ ਬਜ਼ੁਰਗ ਨਹੀਂ ਹੁੰਦਾ, ਸਦਾ ਹੀ ਜਵਾਨ ਰਹਿੰਦਾ ਵਾ। ਹਰ ਬੱਚੇ ਦਾ ਫਰਜ਼ ਬਣਦਾ ਕਿ ਮਾਂ ਪਿਓ ਦੀ ਸੇਵਾ ਕਰੋ, ਸਤਿਕਾਰ ਕਰੋ। ਗਲਤੀਆਂ ਵੀ ਹੋ ਜਾਂਦੀਆਂ, ਬੜਾ ਕੁਝ ਆ, ਬੱਚਿਆਂ ਨੂੰ ਬਿਠਾਓ, ਸਾਰਾ ਕੁਝ ਠੀਕ ਹੋ ਜਾਂਦਾ।
ਬਿਲਕੁਲ।
ਬੱਚਿਆਂ ਦਾ ਅੱਜ ਦਾ ਸਮਾਂ ਦੋਸਤ ਬਣ ਕੇ ਰਹੋ, ਠੀਕ ਆ ਨਾ?
ਹਾਂਜੀ ਹਾਂਜੀ।
ਦੋਸਤ ਬਣ ਕੇ ਰਵਾਂਗੇ ਤੇ ਬਹੁਤ ਵਧੀਆ।
ਹਾਂਜੀ
ਉਹਨਾਂ ਦੀਆਂ ਭਾਵਨਾਵਾਂ ਨੂੰ ਸਮੇਂ ਮੁਤਾਬਕ ਸਾਨੂੰ ਵੀ ਬਦਲਣਾ ਪਊ।
ਹਾਂਜੀ ਹਾਂਜੀ।
25 ਸਾਲ ਬਾਅਦ ਐਟੋਮੈਟਿਕ ਸਾਰਾ ਕੁਝ ਬਦਲ ਜਾਂਦਾ, ਠੀਕ ਆ ਨਾ?
ਬਦਲ ਬਦਲ। ਬਿਲਕੁਲ ਜੀ।
ਤੇ ਉਹਨਾਂ ਨੂੰ ਐਂ ਲੱਗਣ ਲੱਗ ਪੈਂਦਾ ਵੀ ਅੱਜ ਦਾ ਸਮਾਂ ਅਸੀਂ ਬਹੁਤ ਆ ਤੇ ਇਹਨਾਂ ਨੂੰ ਨਹੀਂ ਪਤਾ, ਤੇ ਉਸ ਟਾਈਮ ਥੋੜਾ ਬਹੁਤਾ ਸਾਨੂੰ ਵੀ ਲੈਣਾ, ਕੋਈ ਗੱਲ ਨਹੀਂ, ਸਮੇਂ ਮੁਤਾਬਕ ਉਹਨਾਂ ਨੂੰ ਵੀ ਪਤਾ ਲੱਗ ਜਾਣਾ।
ਹਾਂ, ਨਹੀਂ। ਹਾਂ, ਪਤਾ ਲੱਗ ਜਾਂਦਾ।
ਤੇ ਇਸ ਕਰਕੇ ਸਮੇਂ ਦੀ ਲੋੜ ਆ, ਸਮੇਂ ਦੀ ਪਰਖ ਕਰੋ ਤੇ ਜਿੰਨਾ ਹੋ ਸਕਦਾ ਵਾ ਬੱਚਿਆਂ ਨੂੰ ਬੇਨਤੀ ਆ ਕਿ ਮਾਂ ਪਿਓ ਨੇ ਦੁੱਖ ਬੜੇ ਹੰਢਾਏ ਹੁੰਦੇ ਆ, ਉਹਨਾਂ ਦੇ ਨਾਲ ਰਲ ਮਿਲ ਕੇ ਸਤਿਕਾਰ ਕਰਿਆ ਕਰੋ। ਬਸ ਇੰਨੀਆਂ ਕੁ ਬੇਨਤੀਆਂ। ਬਾਕੀ ਸੰਦੀਪ ਜੀ ਮਾਲ ਆ ਵੀ ਮੈਂਹ ਬਿਲਕੁਲ ਤਿਆਰ ਖੜੀ ਆ, ਆਵੇ ਆਵੇ ਤਿਆਰ ਹੀ ਖੜੀ।
ਬਸ ਤਿਆਰ ਹੀ ਹੈ ਨਾ ਜੀ।
ਇੱਧਰ ਵੇਖੋ ਜੀ, ਮੀਟਰ ਦਾ ਹੀ ਲੇਵਾ ਅੱਗੇ ਪਾ ਲਾ ਕੇ ਬੈਠੀ, ਤੀਜਾ ਸੂਆ ਮੈਂਹ ਵਾਂ। ਇੱਧਰ ਉਹ ਤਾਂ ਹੈ ਮਾਲ ਸਾਰਾ ਲੋਕਲ ਆ ਜੀ, ਬਾਹਰ ਦਾ ਮਾਲ ਨਹੀਂ ਹੈਗਾ।
ਮਾਲ ਇੱਥੋਂ ਲਿਆ ਬਾਈ ਜੀ, ਇੱਥੋਂ ਲਿਆ ਸਾਰਾ ਮਾਲ। ਠੀਕ ਆ।
ਬਾਹਰ ਦਾ ਹੁੰਦਾ ਤੇ ਜ਼ਰੂਰ ਦੱਸ ਦਿੰਦੇ। ਇਹ ਆ ਵੀ ਹੈ ਦੁੱਧ ਵਾਲੀਆਂ ਜੀ, ਹਾਂ ਦੁੱਧ ਵਾਲੀਆਂ।
ਦੁੱਧ ਵਾਲੇ ਮਈਆਂ ਨਾ ਜੀ।
ਤੀਜਾ ਸੂਆ ਮੈਂਹ ਵਾਂ। ਅੱਗਿਓਂ ਵੇਖੋ ਕੈਮਰਾਮੈਨ ਜੀ, ਲੇਵਾ ਵਿਖਾ ਦਿਓ ਪੂਰਾ 1 ਮੀਟਰ ਦਾ ਲੇਵਾ ਹੋਊ ਘੱਟੋ ਘੱਟ।
ਹਾਂਜੀ
ਅਸੀਂ ਬਾਹਰ ਕੱਢ ਕੇ ਵਿਖਾ ਦਿੰਦੇ ਹਾਂ।
ਹਾਂਜੀ।
ਆ ਜਾਓ, ਆ ਵੇਖੋ ਇੱਕ ਵਾਰ ਆ ਜਾਓ, ਸਾਰੀ ਮੈਂਹ ਪਰਖ ਲਓ ਇੱਕ ਵਾਰ।
ਲਓ ਜੀ, ਵੇਖੋ ਕਰਾਂ ਦੀ। ਆ ਜਾ।
ਹੁਣ ਇਹਨੂੰ ਨਾ ਦੋਨੋਂ ਪਾਸੋਂ ਵਿਖਾ ਦਿਓ, ਇੱਥੇ ਰੋਕ ਇੱਕ ਮਿੰਟ, ਇੱਧਰੋਂ ਵੀ ਲੇਵਾ ਵਿਖਾਓ, ਸਾਈਡ ਤੋਂ ਵੀ, ਦੂਸਰੀ ਸਾਈਡ ਵੀ ਵਿਖਾ ਦਿਓ ਜੀ। ਅੱਗੇ ਕਰ ਦਿੰਦੇ ਹਾਂ। ਆ ਵੇਖੋ
ਦਿਖਾਓ ਕਰ ਚੰਗੀ।
ਪੂਰਾ ਨਾ 1 ਮੀਟਰ ਦਾ ਪੂਰਾ ਲੇਵਾ ਨਾ ਮੈਂਹ ਅੱਗੇ ਲਈ ਫਿਰਦੀ, 1 ਮੀਟਰ ਦਾ। ਬਹੁਤ ਰਾਜੀ ਮੈਂਹ ਵਾਂ, ਬਿਲਕੁਲ ਹਾਜ਼ਰ ਮੈਂਹ ਖੜੀ ਆ। ਅੱਜ ਸੂਪੇ ਕੱਲ ਸੂਪੇ, ਬਸ ਤਿਆਰ ਹੈ। ਚਲੋ ਜੀ, ਬਿਲਕੁਲ ਸੰਦੀਪ ਜੀ ਹਾਜ਼ਰ ਮੈਂ ਦੁੱਧ ਵਾਲੀ ਮੈਂ ਵਾਂ, ਉਹਨਾਂ ਤੇ ਜਿੰਨਾ ਦੁੱਧ ਦੱਸਿਆ ਫਿਰ ਭਾਵੇਂ 1.25 ਲੱਖ ਦੀ ਵੇਚ ਲਓ, ਪਰ ਸਾਨੂੰ ਕਿਸੇ ਨਾਲ ਕੋਈ ਮਤਲਬ ਨਹੀਂ ਹੁੰਦਾ।
ਨਹੀਂ ਟਾਈਮ ਦੁੱਧ ਵਾਲੀ ਮੈਂਹ ਬਾਈ ਜੀ। ਬਿਲਕੁਲ ਜੀ।
ਆਪੇ ਮੇਰੇ ਮਤਲਬ ਸੱਜਣਾ ਨੇ ਪਛਾਣ ਜਾਣਾ।
ਆਪਣੇ ਰਾਣ ਜਾਣ ਜੀ, ਛੋਟੀ ਛੋਟੀ ਕਮਾਈ ਲੈ ਕੇ ਨਾ ਬਾਈ ਜੀ।
ਛੋਟੀ ਛੋਟੀ ਕਮਾਈ ਲੈ ਕੇ ਨਾ ਤੇ ਵੇਚ ਦੇਣੀ ਆ, ਬਹੁਤਾ ਮਤਲਬ ਵੱਡੀ ਕਮਾਈ ਨਹੀਂ ਕਰਨੀ ਹੈਗੀ।
ਹਾਂ
ਬਾਹਲਾ ਹੀ ਥਣ ਲੇਵਾ, ਬਾਹਲੀ ਕਮਾਈ ਦੀ, ਮਤਲਬ ਚੁਆਈ ਵੀ ਟੌਪ ਦੀ ਲੱਗੀ ਹੈਗੀ ਆ।
ਹਾਂਜੀ, ਬੋਲੋ ਜੀ।
ਇਹ ਸੰਦੀਪ ਜੀ 78,000 ਦੀ ਦਵਾਂ ਬਿਲਕੁਲ ਨਾ, ਮਤਲਬ ਉਹ ਜਾਇਜ਼, ਜ਼ਿਆਦਾ ਜਾਇਜ਼ ਕਰਕੇ।
78,000 ਦੇ। ਨਹੀਂ ਠੀਕ ਹੈ ਜੈ ਜੀ ਆ ਕੰਮ ਆ ਛੋੜ ਹੀ ਕਰਨੀ ਹੁਣ ਬਾਈ ਨੇ 500।
ਹੁਣ ਇਹ ਚੋਂ 500 ਛੋੜ ਹੀ ਹੋਣੀ ਆ ਤੇ 77.5 ਦੇਣਾ ਹੀ ਪੈਣਾ, ਕਿਉਂਕਿ ਮੈਂ ਵੀ ਲਾ ਬੈਠਾ ਤੇ ਮੈਂ ਥੋੜਾ ਜਿਹਾ ਘੱਟ ਮਿਲਦੀ।
ਹਾਂਜੀ, ਬਿਲਕੁਲ ਜੀ।
ਬਾਕੀ ਦੁੱਧ ਆ ਵੀ ਮੈਂ ਨੀਲੀ ਦੀ ਬੜੇ ਕੰਮ ਦੀ ਮੈਂ ਆ ਹੁਣੇ ਸੂਈ ਆ।
ਰਾਜੀ ਸੂਈ ਲੱਗਦੀ ਜੀ।
ਜੇਰ ਪਈ ਵਿਖਾ ਦਿਓ ਮਾੜਾ ਜੇਰ ਚੱਡਾ ਕਰਾ ਦਿਓ।
ਹਾਂਜੀ, ਵਿਖਾ ਦਿਓ ਜੀ, ਵਿਖਾ ਦਿਓ ਜੀ। ਚਲੋ ਆ ਵੇਖੋ।
ਇੱਧਰ ਇੱਕ ਮਿੰਟ, ਇੱਧਰ ਵੇਖ ਸੰਦੀਪ ਜੀ, ਥੋੜੀ ਧਾਕੀ ਅੱਗੇ ਨੂੰ ਆ ਮੈਂ ਕੋ ਵੇਖ।
ਨਹੀਂ ਠੀਕ ਹੈ ਬਾਈ ਜੀ, ਨੀਲੀ ਆ ਮੈਂ ਆ ਵੀ ਦਿਖਾ।
ਇਧਰਲੇ ਪਾਸਿਓਂ ਵਿਖਾਓ ਕੈਮਰਾਮੈਨ ਜੀ, ਵੇਖ ਨਿਸ਼ਾਨ ਇਧਰੋਂ ਵੀ ਵਿਖਾ ਦਿਓ। ਹਟ ਕੱਟਾ ਦਿੱਤਾ ਇਹਨੇ।
ਕੱਟਾ ਨਾ ਗੱਡੀ ਆ ਗਈ ਜੀ। ਚਲੋ ਕੱਟਾ ਆ ਗਿਆ। ਆ
ਆ ਵੇਖ ਅੱਗਿਓਂ ਇਧਰੋਂ ਵਿਖਾ ਦਿਓ।
ਖੋਲੋ ਜੀ।
ਆ ਵੇਖ, ਇੱਕ ਮਿੰਟ ਫੜੀ ਮਾੜੇ ਆਈ ਫੜੀ, ਬਸ ਓਏ, ਬਸ ਬਸ ਬਸ। ਇੱਧਰ ਵੇਖ ਸੰਦੀਪ ਜੀ, ਇੱਧਰ ਵੇਖ ਚੁਆਈ, ਇੱਧਰ ਵੇਖ,
ਹਾਂਜੀ, ਹਾਂ
ਬਾਹਲੀ ਚੰਗੀ ਚੁਆਈ ਨਿਕਲੀ ਆ।
ਨਹੀਂ ਠੀਕ ਠੀਕ ਹੈ ਭਾਜੀ।
ਜੇਰ ਘਰ ਸੁੱਟੀ ਆ, ਕੋਈ ਇਹ ਨਹੀਂ ਫਿਕਰ ਵੀ ਕੋਈ ਜੇਰ ਦਾ ਕਿਸੇ ਗੱਲ ਦਾ, ਕੋਈ ਚਵਾਈ ਭੂਰ ਛੱਟੇ ਦਾ, ਸਾਰੀ ਸੋਨੇ ਵਰਗੀ ਆ।
ਹਾਂਜੀ ਬਿਲਕੁਲ।
ਹੁਣ ਇਹ ਤੋਂ ਬਾਅਦ ਹੁਣ ਕਿਸੇ ਦੀ ਕਿਸਮਤ ਹੈ ਨਾ, ਇਹ ਤੋਂ ਬਾਅਦ ਫਿਰ ਕਿਸੇ ਦੀ ਕਿਸਮਤ।
ਨਹੀਂ, ਇਹ ਤੋਂ ਉੱਪਰ ਕਿਸਮਤ ਹੈ ਜੀ। ਹਾਂਜੀ ਹਾਂਜੀ,
ਆਪਣੇ ਵੱਲੋਂ ਤੇ ਸੋਨੇ ਵਰਗੀ ਦੀ ਲਈ ਹੈਗੀ ਆ।
ਖੋਲੋ ਜੀ, ਖੋਲੋ ਜੀ।
ਬੰਦ ਕੋਈ ਬੱਚੇ ਨੂੰ ਕੋਈ ਗੱਲ, ਬੱਚੇ ਨੂੰ ਅਜੇ ਨੇ ਏਦਾਂ ਹੀ ਫਿਰਨਾ ਤੁਰਨਾ ਮਾੜੀ ਲੱਤ ਲੱਤ ਬੰਨਤੀ ਨਾ।
ਹਾਂ ਬਿਲਕੁਲ ਜੀ, ਬਿਲਕੁਲ ਬਿਲਕੁਲ।
ਵੈਸ ਸੰਦੀਪ ਜੀ ਇੱਧਰ ਵੇਖ, ਅੱਖ ਵੇਖ, ਇੱਥੇ ਆਓ, ਅੱਖ ਵੇਖ ਮੈਂ ਇਹਦੀ ਕਿੰਨੀ ਸੋਹਣੀ ਹੈਗੀ ਹੈ ਨਾ।
ਹਾਂ ਅੱਖ ਪਹਿਲੀ। ਨਹੀਂ ਠੀਕ ਹੈ ਜੀ,
ਆ ਵੇਖ ਸਾਰਾ ਥੱਲੇ ਨਿਸ਼ਾਨ ਨਿਸ਼ੂਨ ਸਾਰੀਆਂ ਨਿਸ਼ਾਨੀਆਂ ਲੈ ਕੇ ਬੈਠੀ ਆ।
ਸਾਰੇ ਨਿਸ਼ਾਨੀ ਹੈਗੇ ਜੀ। ਚਲੋ ਤੋਰੋ ਜੀ ਹੁਣ ਇਹਨੂੰ ਵੀ। ਲਓ ਜੀ, ਕੱਦ ਬਿਲਕੁਲ ਛੋਟਾ ਜੀ, ਹਨਾ ਬਾਈ ਜੀ?
ਕੱਦ ਮੀਡੀਅਮ ਆ, ਕਿਉਂਕਿ ਨੀਲੀ ਦੀ ਜਿਆਦਾ ਛੋਟੀ ਮੈਂ ਲੱਤ ਦੀ ਹੁੰਦੀ।
ਹਾਂ ਹਾਂ ਵੇਖੋ, ਵੇਖ ਲਓ ਕਰਾਂ ਦੀ।
ਵੇਖ ਸੰਦੀਪ, ਕੱਦ ਮੀਡੀਅਮ ਜੇ, ਕਿਉਂਕਿ ਉਹ ਸਾਰਾ ਵੀਡੀਓ ਦੱਸਤਾ।
ਆ ਜਾਓ,
ਮੈਂ ਸਾਫ ਸੁਥਰੀ ਸੋਹਣੀ ਆ।
ਲੈ ਚਲੋ ਜੀ।
ਇੱਧਰ
ਹਾਂਜੀ,
ਇਹ ਵੀ ਸੰਦੀਪ ਜੀ 78,000 ਦੀ ਆ, 500 ਛੋੜਾ, ਜੀ ਕਰਦਾ ਸੂਈ ਲੈ ਲੈ, ਜੀ ਕਰਦਾ ਗੱਭਣ ਲੈ ਜੇ।
78,000 ਦੀ ਜੀ। ਚਲੋ ਗੱਬਣ ਲੈ ਜੀ।
ਤੇ ਅੱਜ ਕਿੰਨੀ 24 ਤਰੀਕ ਆ ਨਾ, ਸ਼ਾਮਾਂ ਪਈਆਂ, ਹੁਣੇ ਵੀਡੀਓ ਆ ਜਾਣੀ ਹੈਗੀ ਆ।
ਬਾਅਦ ਜੀ ਬਾਅਦ। ਹਾਂ 24 ਤਰੀਕ। ਬਸ ਜੀ ਬਸ ਬਸ
ਤੇ ਜਿਹਦਾ ਕੀ ਕਰਦਾ ਜਾਂਦਿਆਂ ਬੌਲੀ ਖਾਓ, ਠੀਕ ਵਾ ਨਾ?
ਬਸ ਜੀ ਬਸ। ਬਿਲਕੁਲ ਬਾਜੀ।
ਵੀ ਜਾਂਦਿਆਂ ਬੌਲੀ ਵਾਲਾ ਕੰਮ ਹੀ ਆ। ਹੁਣੇ ਤੇ ਹੁਣੇ ਮਗਰੇ ਵੀਡੀਓ ਪੈ ਜਾਣੀ ਹੈਗੀ ਆ।
ਹਾਂਜੀ,
ਤੇ ਸੂਈਆਂ ਸਵਾਈਆਂ ਮਈਆਂ ਵਾ। ਇਹ ਸੰਦੀਪ ਜੀ ਇੱਧਰ ਵੇਖ, ਇਹ ਵੀ ਕੱਟੀ ਇੱਧਰ ਆ।
ਆਹ ਤੁਹਾਡੇ ਜੀ
ਬਸ ਬਸ, ਥੋੜੀ ਜਿਹੀ ਹੁਣ ਗੱਭਣ ਆ।
ਗੱਬਣ ਹੈ ਜੀ ਇਹ। ਖੋਲੋ ਮਾੜਾ ਜੀ।
ਇਹ ਵੀ ਤਕਰੀਬਨ 8 ਮਹੀਨਿਆਂ ਦੀ ਆ।
ਅੱਛਾ, 8 ਮਹੀਨੇ ਗਿਆ।
ਇੱਕ ਪਰਾਂ ਹੀ ਮਾੜਿਆ ਪਰਾਂ, ਇੱਕ ਮਿੰਟ ਖਲੋ ਜੇ ਪਰਾਂ ਕਈ ਨਾ।
ਇੱਕ ਮਿੰਟ ਘੁਮਾ ਲਓ ਮਾੜਾ ਜਿਹਾ। ਕੋਈ ਨਹੀਂ, ਕੋਈ ਨਹੀਂ,
ਇੱਧਰ ਵੇਖ ਲੇਵਾ, ਇਹ ਇੱਧਰ ਵੇਖ ਸੰਦੀਪ ਜੀ, ਇੱਧਰ ਕਿਹੜਾ ਇੱਧਰ ਅੱਗਿਓਂ ਵਿਖਾ, ਕਿਹੜਾ ਕਿਹੜਾ ਮੋਟਾ ਥਣ ਲੱਗਾ।
ਤੂੰ ਇਧਰੋਂ ਆ ਵੇਖੋ, ਬਸ ਠੀਕ।
ਅੱਗਿਓਂ ਵੇਖੋ ਕੈਮਰਾਮੈਨ, ਕਿਹੜਾ ਕਿਹੜਾ ਮੋਟਾ ਥਣ ਲੱਗਾ।
ਬਸ ਠੀਕ ਹੈ ਜੀ। ਬਿਲਕੁਲ, ਆ ਵੇਖੋ ਫੇਸ ਕੁਆਲਿਟੀ।
ਬਾਹਲੀ ਜ਼ਿਆਦੀ ਨਸਲ ਦੀ। ਇੱਧਰ ਲੈ ਆਓ ਮਾੜਾ ਜਿਹਾ, ਇੱਧਰ ਫੜਾ ਦਿਓ।
ਇੱਧਰ ਘੁਮਾਓ ਮਾੜਾ ਜਿਹਾ। ਆ
ਬਸ ਬਸ ਬਸ, ਓਏ ਬਸ। ਆ ਵੇਖ ਕੈਮਰਾਮੈਨ,
ਹਾਂ, ਖਿੱਚ ਫੜੋ, ਖਿੱਚ ਫੜੋ। ਬਸ ਠੀਕ ਹੈ, ਤੋਰੋ।
ਅੱਗੇ ਕਰੋ।
ਚੰਗੀ ਝੋਟੀ ਬਾਈ ਜੀ ਹੈ।
ਬਾਹਲੀ ਕਿਸੇ ਨੇ ਨਾ ਸਿਰਾ ਨਾ ਵੀ ਕਿੱਦਾਂ ਦਾ ਲੇਵਾ ਕੋਈ ਵੇਚਦਾ ਹੀ ਨਹੀਂਗਾ ਇਦਾਂ ਦੀ ਕੱਟੀ।
ਬਿਲਕੁਲ ਜੀ।
ਤੇ ਕਈ ਘਰਾਂ ਦੀਆਂ ਮਜਬੂਰੀਆਂ, ਅੱਗੇ ਵੀ ਕੱਟੀ ਇਹਦੇ ਨਾਲ ਦੀ ਲਿਆਂਦੀ ਸੀ, ਪਰ ਇਹ ਉਹਦੇ ਤੋਂ ਵੀ ਸਿਰਾ।
ਹਾਂ ਹਾਂ, ਨਹੀਂ ਠੀਕ ਹੈ ਜੀ, ਆ ਜਾਓ। ਤਾਂ ਥੋੜੇ ਇੱਕ ਝੋਟੇ ਸੇ ਮਿਲੀ, ਹੁਣ ਜੋ ਮਰਜ਼ੀ ਹਰਿਆਣੇ ਕਰੋ, ਮਾਲਵਾ ਕਰੋ ਹੈ ਬਾਈ ਜੀ।
ਵੀਰ ਜੀ, ਜਿਹੜਾ ਬੰਦਾ ਨਾ ਸਾਂਭਦਾ ਨਾ ਸਾਡੇ ਘਰੋਂ ਕੁਆਲਿਟੀ ਦੀ ਆ, ਉਹਨੇ 77 5 77 ਦੀ ਕਰਕੇ ਸਾਡੇ ਕੋਲ ਖੜੀ ਸੀ ਜਦੋਂ ਸਾਡੇ ਘਰ ਆਈ ਸੀ ਨਾ।
ਹਾਂ, ਅੱਛਾ, ਠੀਕ ਆ।
ਅਸੀਂ ਹੁਣ ਸੱਚ ਦੱਸੀਏ, 42,000 ਦੀ ਇਦਾਂ ਹੀ ਦਿੱਤੀ ਉਹਨਾਂ ਨੂੰ, ਤੇ ਮਜਬੂਰੀ ਜਦੋਂ ਬਣ ਜਾਂਦੀ ਵੇਚਣੀ ਪੈਂਦੀ ਆ, ਨਹੀਂ ਤੇ 2 2.25 ਮਹੀਨਿਆਂ ਦਾ ਉੱਥੇ ਕੀ ਹੋ ਚੱਲਿਆ।
ਕੀ ਵੇਚਣੀ ਪੈਂਦੀ, ਬਿਲਕੁਲ ਬਿਲਕੁਲ ਜੀ।
ਇਹ ਸੰਦੀਪ ਜੀ ਅੱਜ 60,000 ਦੀ ਦਵਾਂਗੇ।
ਠੀਕ ਹੈ ਜੀ, ਅੱਜ 60,000 ਦੀ ਹੈ ਜੀ।
ਅੱਜ 60,000 ਦੀ ਆ, ਤੇ ਅੱਗੇ ਸਮੇਂ ਮੁਤਾਬਕ ਜਿੱਦਾਂ ਕਿਸਮਤ ਕਿਸੇ ਦੀ, ਠੀਕ ਆ ਨਾ।
ਜੋ ਬਿਲਕੁਲ। ਗੱਬਣ ਜੀ
ਇਹ ਵਿਖਾਈਏ ਕਿ ਰਹਿਣ ਦੀ ਥੋੜੀ ਕੱਚੀ ਆ, 10 ਕੁ ਦਿਨ ਦੀ। ਅੱਜ ਵਿਖਾ ਦਿਓ, ਕੋਈ ਗੱਲ ਨੀ।
ਵਿਖਾ ਦਿਓ, ਵਿਖਾ ਦਿਓ, ਕੋਈ ਨਹੀਂ, ਕਈ ਬਾਣੀ ਜਾਂਦਾ।
ਇੱਧਰ ਆਓ ਜੀ। ਉਹ ਦੂਜਾ ਸੂਆ, ਬਹੁਤ ਵੱਡੀ ਵੈੜ ਵਾ।
ਹਾਂਜੀ,
ਵੇਖੋ ਇੱਕ ਕਰਾਂ ਕੈਮਰਾਮੈਨ ਜੀ, ਅੱਗੇ ਵੀ ਥਣ ਵਿਖਾ ਦਿਓ, ਹੁਣੇ ਆਈ ਆ ਜੀ।
ਅੱਗੇ ਦਿਖਾਓ। ਬਸ ਠੀਕ ਹੈ, ਤੋਰੋ, ਲੈ ਜਾਓ ਟਾਈਮ ਨਾਲ।
ਤੋਰ ਦਿਓ। ਇਹਦੇ ਨਾਲ 30 ਤਰੀਕ ਨੂੰ ਦਿਨ ਪੂਰੇ ਹੁੰਦੇ, 5-4 ਦਿਨ ਉੱਤੇ ਵੀ ਖੜ ਸਕਦੇ ਆ।
ਆ ਤਰੀਕ ਨੂੰ। ਹਾਂਜੀ,
ਇਹ 30 ਨੂੰ ਦਿਨ ਪੂਰੇ ਹੁੰਦੇ ਆ, ਲੈ ਸਕਦੀ ਆ।
ਉਹਨਾਂ ਕੋਲ 15 ਲਊ ਘੱਟੋ ਘੱਟ, ਲੈ ਜਾਣੇ ਆ।
ਸਿੱਧੀ ਗਾਡਰ ਵਰਗੀ ਆ ਸੰਦੀਪ ਜੀ, ਤੇ ਲੰਬਾਈ ਵੇਖ ਲੈ ਕੋ ਕਿੰਨੀ ਆ। ਲੈ ਪੂਰੀ ਵੱਡੀ ਸਿਰਾ ਵੈੜ ਆ, ਪਿਓਰ ਹੈ ਵੀ ਦੂਜਾ, ਬਹੁਤ ਵੱਡੀ ਆ, ਲੰਬਾਈ ਬਹੁਤ ਆ ਵੈੜ ਦੀ।
ਵੱਡੀ ਵੈੜ ਆ ਪੂਰੀ ਜੀ, ਆ ਜਾਓ।
ਬਸ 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 ਬਸ, ਆਪਣਾ ਹੀ ਖਾਣਾ ਆਪਣਾ।
ਹਾਂਜੀ ਭਾਜੀ,
ਇਹ ਸੰਦੀਪ ਅੱਜ 55 ਦੀ, ਬਾਕੀ ਫਿਰ ਹੁਣ ਇਸ ਤੋਂ ਬਾਅਦ ਤਿਆਰ ਕਰਕੇ ਪਾਵਾਂਗੇ, ਠੀਕ ਆ ਨਾ।
ਚਲੋ ਤਿਆਰ ਕਰ। ਬਿਲਕੁਲ। ਜਰਸੀਆਂ
ਇਹ ਜਰਸੀਆਂ ਦੋ ਦੰਦ ਵੱਛੀ, ਸੂਈ ਵੱਛੀ ਆ, ਬੱਚਾ ਹੀ ਮਗਰ।
ਗੱਬਣ ਜੀ। ਅੱਛਾ ਜੀ, ਹਾਂਜੀ, ਅੱਜ ਹੁਣੀ ਆਈ ਆ।
ਇਹ ਹੁਣੇ ਸੰਦੀਪ ਜੀ ਆਪਣੇ ਕੋ ਆਈ ਹੈਗੀ ਆ, ਹੁਣੇ ਅਜੇ ਆਉਣ ਡਈ ਆ। ਇਹਨਾਂ ਦਾ ਇਹੋ ਹੀ ਸੁੱਖ ਈ ਇੱਕੋ ਵਾਲਾ ਹੀ ਬਸ ਆ, ਇਹੋ ਹੀ ਸੁੱਖ ਹੀ ਇਹਨਾਂ ਦਾ।
ਹਾਂਜੀ, ਹਾਂ, ਵਾਹ, ਠੀਕ ਹੈ।
ਆ ਇੱਧਰ ਵੇਖ, ਇਹੋ ਹੀ ਸੁੱਖ ਹੀ ਇਹਨਾਂ ਦਾ।
ਵਾਹ ਵੇ, ਆਈ ਆ ਵਾਹ ਜੀ। ਹਾਂ ਹਾਂ,
ਆ ਵੇਖ ਵੀ ਬੱਚਾ ਛੱਡ ਤੇ ਭਾਵੇਂ ਨਾ ਛੱਡ, ਇਹਨਾਂ ਨੂੰ ਨਹੀਂ ਉਹ ਪਤਾ ਹੈਗਾ ਵੀ ਕਿੱਥੇ ਜਰਸੀ ਦਾ ਇਹੋ ਹੀ ਕੰਮ ਹੈਗਾ ਵਾ।
ਕੋਈ ਚੱਕਰ ਨਹੀਂ। ਜਰਸੀ ਪਰ ਬਾਈ ਜੀ ਤੁਹਾਨੂੰ ਪਤਾ ਹੀ ਆ ਇਹੀ ਕੰਮ। ਦੁੱਧ ਕਿੰਨਾ ਬਾਈ ਜੀ?
ਅੱਗਿਓਂ ਵਿਖਾ
ਦੁੱਧ ਕਿੰਨਾ?
ਸੰਦੀਪ ਜੀ, ਦੁੱਧ ਭਾਵੇਂ 10 ਕਿਲੋ ਕਹਦੇ, 11 ਕਹਦੇ, 9 ਸਾਨੂੰ ਘਰ ਵਾਲਿਆਂ ਦੱਸਿਆ ਵਾ, 9 ਕਿਲੋ ਘਰ ਵਾਲਿਆਂ ਦੱਸਿਆ ਵਾ।
9 ਕਿਲੋ। ਹਾਂਜੀ,
9 ਵੀ ਹੋ ਸਕਦਾ, 8.5 ਵੀ ਹੋ ਸਕਦਾ।
ਵਾਹ, ਤੋਰੋ ਜੀ।
ਵੇਖਣ ਨੂੰ ਐ ਲੱਗਦਾ ਜਿੱਦਾਂ 12 13 ਵੀ ਆ, ਜੋ ਦੱਸਿਆ ਜੀ।
ਬਿਲਕੁਲ। ਉਹ ਬੱਚਾ ਉਹ ਹੈ ਜੀ, ਬੱਚਾ ਉਹ ਵੇਖ ਲਓ ਜੀ।
ਆਹ ਬੱਚਾ ਵੀ ਮਾੜੀ ਨਿਗਾਹ ਮਰਵਾ ਦੇ। ਮੋੜ ਲਿਆਓ।
ਆ ਜਾਓ ਜੀ।
ਦੇਖਿਆ ਲੇਵਾ ਕਿੰਨਾ ਸਾਫ।
ਬਹੁਤ ਵਧੀਆ ਲੇਵਾ।
ਧਿਆਨ ਨਾਲ।
ਬਸ ਕੋਈ ਗੱਲ ਨਹੀਂ। ਪਿਓਰ ਦੰਦ ਦੋ ਹੋਣਗੇ, ਚਾਰ ਹੋਣਗੇ ਤੇ ਡਬਲ ਪੈਸੇ।
ਚਲੋ ਚਲੋ ਬੋਲੋ ਜੀ।
ਦੋ ਦੰਦ ਵਾ। ਇਹ ਦੇਵਾਂਗੇ ਸੰਦੀਪ ਜੀ 32,000 ਦੀ, 500 ਸੋੜ 31.5 ਦੀ।
500 31.5। ਇਹ ਗੱਭਣ ਹੋਣੀ।
ਇਹ ਗੱਭਣ ਆ, ਦੂਜਾ ਸੂਆ, ਚੰਗੀ ਇਹ ਵੀ। ਠੰਡੀਆਂ ਤੇ ਸਾਰੀਆਂ ਬੜੀਆਂ, ਵਿਖਾ ਲੈਣਾ ਕੀ ਹੁੰਦਾ ਇਹਨਾਂ ਦਾ ਵੀ।
ਹੂੰ ਹੂੰ ਇਹਦਾ ਜਰਸੀ ਬਾਜੀ।
ਕੋਲ ਜਰਸੀ ਠੱਗੀ ਹੁੰਦੀ।
ਹਾਂ,
ਉਹਦਾ 9 ਕਿਲੋ ਕਿਹਾ, ਕਈ ਵਾਰ ਕਿਲੋ ਅੱਧਾ ਕਿਲੋ ਅਗਲਾ ਝੂਠ ਵੀ ਬੋਲ ਦਿੰਦਾ ਤੇ ਆਪਾਂ ਕਹੀਏ ਹੀ ਉਹਨਾਂ ਹਨਾ ਵੀ ਹੁਣ ਇਹ ਤਾਂ ਆਈਆਂ।
ਲੈ ਫਰਕ ਪੈ ਜਾਂਦਾ ਬਾਜੀ, ਫਰਕ ਪੈ ਜਾਂਦਾ। ਨਾ ਨਾ, ਬਿਲਕੁਲ। ਲਓ ਜੀ, ਇਹ ਵੇਖੋ ਕਰਾਂ ਦੀ।
ਇਹਨੂੰ ਤੋਰ ਦੋ, ਇਹਨੂੰ ਅੰਦਰ ਨੂੰ ਤੋਰਦਾ ਕਰੋ ਇੱਧਰ।
ਹਾਂ, ਅੰਦਰ ਤੋਰ ਲਓ।
ਇੱਧਰ
ਆ ਵੇਖ ਲਓ,
ਵੇਖ, ਬਰੀਡ ਬਹੁਤ ਆ, ਬਰੀਡ ਬਹੁਤ ਜ਼ਿਆਦਾ।
ਇਹ ਬਰੀਡ ਦਾ ਬਾਜੀ ਹੈਗੀ ਉਹ। ਆ
ਇਹੋ ਹੀ ਦੋ ਤੋਰ ਪੁੱਤ ਮਗਰ
ਅਮਰ ਕੁੰਜਰੂ।
ਚੁੱਕ ਦੇਣਾ।
ਹਾਂਜੀ, 36,000 ਦੀ,
ਇਹ 36,000 ਦੀ, 500 ਸੋੜ 35.5 ਦੀ।
35.5 ਦੀ। ਚਲੋ ਇਹ ਵੀ ਗੱਭਣੀ ਆ।
ਇਹਨੇ ਵੀ ਲੈ ਜਾਣੇ ਆ ਦਿਨ, ਹਫਤਾ 10 ਦਿਨ ਲੈ ਜੇ। ਬਾਕੀ ਕਿਹੜੀਆਂ ਘਰ ਦੀਆਂ ਹੁੰਦੀਆਂ ਠੰਡੀਆਂ, ਇਹ ਵੀ ਬਹੁਤ ਜ਼ਿਆਦੀ ਆ।
ਨਾ ਨਾ, ਬਿਲਕੁਲ। ਆ
ਇਹ ਨਹੀਂ ਕੋਈ ਗੱਲ ਹੈਗੀ ਵੀ ਕਿਸੇ ਦੀ।
ਇਹ ਵੀ ਤੋਰੋ ਜੀ।
ਇਹ ਵੀ ਤੋਰ ਦਿਓ।
ਲਓ ਜੀ, ਵੇਖ ਲਓ ਕਰਾਂ ਦੀ। ਨਾਲੇ ਭਾਅ ਨਿੱਕੇ ਨਿੱਕੇ ਆ ਜੀ, ਗਰਮੀ ਹੈਗੀ ਆ, ਦੁੱਧ ਵੀ ਮਹੀਆਂ ਵਰਗੇ ਨੇ ਬਾਈ ਜੀ।
ਇਹਨੇ ਇੱਕ ਗਰਮੀ ਹੈਗੀ ਆ, ਸੇ ਮੱਝਾਂ ਵਾਲਾ ਦੁੱਧ ਜੀ।
ਹਾਂ, ਕੋਈ ਫਰਕ ਨਹੀਂ ਗਿਆ।
ਇਹ ਆ ਵੀ ਇਹਨਾਂ ਨੂੰ ਕੋਈ ਉਹ ਵੀ ਕੋਈ ਰੱਸੀ ਨਹੀਂ ਪਾਉਣੀ ਪੈਂਦੀ, ਕੋਈ ਕੁਛ ਨਹੀਂ ਕਰਨਾ ਪੈਂਦਾ।
ਬਸ ਬਸ ਜੀ।
ਆ ਵੇਖੋ ਕਿੱਡਾ ਸੋਹਣਾ ਮੂੰਹ ਮੂੰਹ ਵੇਖੋ ਕਿੰਨਾ ਟੌਪ ਦਾ।
ਆ ਵੇਖੋ ਮੂੰਹ ਮਾ ਦੇਖੋ।
ਵਿਖਾਓ ਕੈਮਰਾਮੈਨ ਜੀ।
ਆ ਵੇਖੋ ਜੀ। ਆ ਜਾਓ ਜੀ। ਹਾਂਜੀ,
ਦੋਵਾਂ ਦਾ ਇਕੱਠਾ ਹੀ ਮੁੱਲ ਕਰ ਦਿੰਦੇ, ਅਗਲੀ ਵੀ ਤੋਰਦੀ ਹੈ ਨਾਲ।
ਚਲੋ ਠੀਕ ਹੈ।
ਠੀਕ ਹੁਣ ਆਵੇ ਕੈਮਰਾਮੈਨ, ਥਣ ਬਹੁਤ ਟੌਪ ਦਾ ਹੈ,
ਹਾਂ, ਆ ਖਾਓ ਤੇ ਬਾਨਾ ਬੈਠਣਾ ਪੂਰੀ ਚੰਗੀ ਤਰ੍ਹਾਂ।
ਜਿਆਦੀ ਬਾਨਾ ਵਾ, 10 ਕੁ ਦਿਨ ਦੀ ਕੱਚੀ ਵੀ ਹੋਣੀ ਆ। ਤੇ ਇਹ ਵੀ ਸੰਦੀਪ ਜੀ ਵੈੜ ਵੇਖ, ਥਣ ਥੁਣ ਬੜਾ ਇਹ ਸਗੋਂ ਪਹਿਲਾਂ ਤਿਆਰ ਹੋ ਜਾਣੀ ਹੈਗੀ ਹੈ ਨਾ, ਇਹ ਤਿਆਰ ਹੀ ਆ।
ਆਹ ਜੀ। ਹੂੰ ਬਿਲਕੁਲ।
ਉਹ ਖੋਲਿਓ ਇਹਨਾਂ ਮੂੰਹ ਮਾ ਇਹਦਾ ਵੀ ਸਿਰਾ ਹੀ ਆ।
ਹਾਂਜੀ, ਤੋਰੋ ਜੀ ਇਹ ਵੀ।
ਇੱਧਰ ਲਿਆ ਫੜ ਫੜਾ ਫੜਾ। ਓਏ ਬਸ ਬਸ, ਇਹਨੂੰ ਲਿਆ ਇੱਧਰ ਆ ਸੰਦੀਪ, ਵੇਖ ਕੇ ਇਹਦਾ ਵੀ ਮੂੰਹ।
ਇਹ ਧਿਆਨ ਇਹ ਉਧਰ ਲੈ ਆ ਵਿਖਾਓ, ਵੇਖੋ ਤੇ ਬਾਈ ਤੁਸੀਂ ਤੇ ਬਾਈ ਨੂੰ ਫੜਾ ਆ, ਤੁਸੀਂ ਫੜ ਲਓ।
ਬਸ ਬਸ ਬਸ, ਆ ਵੇਖ, ਚੱਲ ਤੁਸੀਂ ਫੜ ਲਓ। ਬੜਾ ਸੋਹਣਾ ਮੂੰਹ ਮਾ, ਵਿਖਾ ਦਿਓ ਮਗਰ।
ਲਾਸਟ ਪੀਸ ਹੈ ਬਾਈ ਜੀ, ਜਾਣ ਦੋ।
ਲਾਸਟ ਪੀਸ ਵਾ, ਮਗਰ ਵਾਲੇ ਦੋਵੇਂ ਪੀਸ ਜਿਹੜੇ ਆ ਇਹ ਵੀਰ ਜੀ 33-33 ਹਜ਼ਾਰ ਦੀਆਂ ਦੋਵੇਂ ਆ, 33-33 ਹਜ਼ਾਰ ਦੀਆਂ।
ਹਾਂਜੀ, ਲਓ 33 33 ਹਜ਼ਾਰ ਦੀਆਂ ਤੇ 5-500 ਛੋੜ 32.5 ਹਜ਼ਾਰ ਦੀ ਰਹਿ ਗਈਆਂ।
32.5 ਚ ਜਿਹੜੀ ਮਰਜ਼ੀ ਲੈ ਲਓ, ਇਹ ਲੈ ਲਓ, ਉਹ ਲੈ ਲਓ, ਮੇਰੇ ਵਾਸਤੇ ਦੋਵੇਂ ਇੱਕੋ ਜਿਹੀਆਂ ਆ।
ਹਾਂ, ਦੋਵੇਂ ਇੱਕੋ ਜਿਹੇ, ਬਿਲਕੁਲ ਜੀ।
ਮੈਂ ਤਾਂ ਦੋਵਾਂ ਦੇ ਬਰਾਬਰ ਹੀ ਖਰਚੇ ਆ, ਤੇ ਬਾਕੀ ਜਿਹਨੂੰ ਕੋਈ ਚੰਗੀ ਮਾੜੀ ਲੱਗਦੀ ਉਹਨੇ ਆਪਣੀ ਵੇਖ ਲੈਣੀ ਹੈਗੀ ਆ।
ਹਾਂਜੀ ਹਾਂਜੀ ਹਾਂਜੀ, ਬਿਲਕੁਲ ਭਾਜੀ, ਬਿਲਕੁਲ ਬਿਲਕੁਲ ਜੀ।
ਤੇ ਇਹੋ ਹੀ ਸੰਦੀਪ ਜੀ ਮਾਲ ਆ, ਆਪਣੇ ਨੂੰ ਬੜਾ ਸੋਚ ਸਮਝ ਕੇ ਲਿਆ।
ਬਾਜੀ ਇਹਦੇ ਨਾਲ ਵੇਖੋ ਖਰਚਾ ਇੰਨਾ ਹੋ ਜਾਂਦਾ ਸਹੀ ਕਿਹੜਾ ਮਾੜੀ ਮੋਟੀ ਗੱਲ ਥੋੜਾ।
ਖਰਚੇ ਵੀ ਕੀਤੇ, ਸਾਰਾ ਕੁਛ ਕੀਤਾ ਵਾ।
ਹਾਂਜੀ।
ਸਵੇਰ ਦੇ ਇਹਨਾਂ ਦੇ ਦਿਵਾਲੇ ਚਾਰ ਚਾਰ ਪੁੜੀਆਂ ਸ਼ੈਂਪੂ ਦੀਆਂ ਵੀ ਲਾਈਆਂ, ਉਹ ਵੀ ਮਿਹਨਤ ਕੀਤੀ ਆ ਹਨਾ।
ਹਾਂ, ਲੱਗਦੀ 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 ਹੈ ਜੀ, ਲੱਗਦੀ ਹੈ।
ਉਹ ਤੇ ਉਹਦੇ ਨਾਲ ਹੀ ਨਫਾ ਜਿਹੜਾ 1000 2000 ਉਹ ਸ਼ੈਂਪੂ ਦਾ ਹੀ ਹੈਗਾ।
ਬਿਲਕੁਲ ਭਾਜੀ, ਬਿਲਕੁਲ।
ਬਾਕੀ ਕੱਜ ਤੋਂ ਕਲਈਆਂ ਉਹਨਾਂ ਦੇ ਘਰ ਕਿਹੜੀਆਂ ਮਾੜੀਆਂ ਸੀ।
ਨਾ ਨਾ, ਬਿਲਕੁਲ।
ਗੱਲ ਤੇ ਇਹ ਆ ਨਾ, ਉਹ ਵੈੜ ਵੀ ਬਹੁਤ ਵੱਡੀ ਆ, ਸਿਰਾ ਵੈੜ ਆ, ਦੁੱਧ ਵਾਲੀ ਵੈੜ ਆ, ਬਹੁਤ ਵੱਡੀ ਵੈੜ ਆ, ਮਤਲਬ ਕੋਈ ਗੱਲ ਹੀ ਨਹੀਂ ਕਰਨ ਵਾਲੀ ਵਿਚਾਰੀ ਦੀ।
ਵੱਡੀ ਵੈੜ, ਵੱਡੀ ਵੈੜ ਹੈ ਜੀ, ਦੁੱਧ ਵਾਲੀ ਵੈੜ।
ਬਾਕੀ ਕਰਮਾਂ ਵਾਲੀ ਧਾਰ। ਤੇ ਬਾਕੀ ਨਾਂ ਤੁਹਾਡੇ ਵੀਰ ਦਾ ਸਰਵਣ ਸਿੰਘ ਆ, ਪਿੰਡ ਪੱਡੇ, ਤਹਿਸੀਲ ਬਟਾਲਾ ਤੇ ਜ਼ਿਲ੍ਹਾ ਗੁਰਦਾਸਪੁਰ, ਨਜ਼ਦੀਕ ਡੇਰਾ ਬਿਆਸ ਰਾਧਾ ਸੁਆਮੀ ਲੱਗਦਾ, ਇੱਕ ਪਾਸੋਂ ਮਹਿਤਾ ਲੱਗਦਾ, ਇੱਕ ਪਾਸੋਂ ਸ੍ਰੀ ਹਰਗੋਬਿੰਦਪੁਰ ਲੱਗਦਾ। ਤਿੰਨੇ ਪਾਸੇ ਜਿੱਧਰੋਂ ਮਰਜ਼ੀ ਆ ਸਕਦੇ ਹੈਗੇ ਆ। ਬਾਕੀ ਵੀਰ ਜੀ ਮੇਰੇ ਘਰ ਤਸੱਲੀ ਕਰ ਲਓ ਜਿੱਦਾਂ ਵੀ ਆ, ਜਿਹਨੇ ਚਵਾ ਕੇ ਵੇਖਣੀ ਜਿਹੜੀ ਆ ਉਹ ਵੇਖ ਲਓ, ਜਿਹੜੀ ਸੂਈ ਉਹਦੇ ਸਾਰੇ ਭੁਲੇਖੇ ਦੂਰ ਹੋ ਗਏ ਆ, ਠੀਕ ਆ ਨਾ।
ਬਿਲਕੁਲ ਜੀ। ਸਹੀ ਸਹੀ ਸਹੀ।
ਉਹਨੂੰ ਪਾਸ ਕੀਤਾ ਹੈਗਾ, ਦੋਹਰੇ ਕਰਨਾ ਫੇਰ ਕਰ ਲਓ। ਗੱਭਣ ਜਿਹੜੀ ਆ ਜੇ ਅੱਜ ਨਾ ਗਈ ਸਵੇਰ ਤੱਕ ਉਹ ਵੀ ਸੂ ਪੈਣੀ ਹੈਗੀ ਆ।
ਹੂੰ ਹੂੰ ਹੂੰ।
ਤੇ ਇਹ ਮਾਲ ਵਾ ਤੇ ਆਪਣਾ ਮੇਰਾ ਵੀਰ ਜਿੰਨੇ ਆਉਣਾ ਵੱਧ ਤੋਂ ਵੱਧ ਤਸੱਲੀ ਕਰਕੇ ਤੇ ਲਓ। ਤੇ ਬਾਕੀ ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ।